ਦੁਨੀਆ ਦੀ ਨਾਮੀ ਯੂਨੀਵਰਸਿਟੀ ਆਕਸਫੋਰਡ ਵੱਲੋਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਜੂਨੀਅਰ ਰਿਸਰਚ ਫੈਲੋਸ਼ਿਪ ਦਾ ਐਲਾਨ ਕਰ ਦਿੱਤਾ। ਇਸ ਐਲਾਨ ਨੂੰ ਇਤਿਹਾਸਕ ਐਲਾਨ ਮੰਨਿਆ ਜਾ ਰਿਹਾ ਕਿ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਹੁਣ ਜੂਨੀਅਰ ਰਿਸਰਚ ਫੈਲੋਸ਼ਿਪ ਇਸ ਯੂਨੀਵਰਸਿਟੀ ਵਿੱਚ ਕਰਵਾਈ ਜਾਇਆ ਕਰੇਗੀ। ਵਿਸ਼ਵ ਪ੍ਰਸਿੱਧ ਆਕਸਫੋਰਡ ਯੂਨੀਵਰਸਿਟੀ ਵੱਲੋਂ ਇੱਕ ਇਤਿਹਾਸਕ ਫੈਸਲਾ ਲੈਂਦਿਆਂ ਪੰਜਾਬ ਅਤੇ ਸਿੱਖਾਂ ਨਾਲ ਸੰਬੰਧਿਤ ਵਿਸ਼ਿਆਂ ਉੱਤੇ ਖੋਜਾਂ ਲਈ ਵੁਲਫਸਨ ਕਾਲਜ ਵਿਖੇ ਗੁਰੂ ਨਾਨਕ ਦੇਵ ਜੀ ਜੂਨੀਅਰ ਰਿਸਰਚ ਫੈਲੋਸ਼ਿਪ ਦੀ ਸਥਾਪਨਾ ਕਰਨ ਦਾ ਐਲਾਨ ਕਰ ਦਿੱਤਾ ਹੈ। ਇਹ ਉਪਰਾਲਾ ਬਰਤਾਨੀਆ ਦੀ ਪ੍ਰਮੁੱਖ ਸੰਸਥਾ ਸਿੱਖ ਸੰਸਥਾ ਸ਼੍ਰੀ guru singh sabha southall ਦੇ ਵਿਸ਼ੇਸ਼ ਯੋਗਦਾਨ ਦੇ ਨਾਲ ਸਫਲ ਹੋਈ ਹੈ। ਵੱਖ-ਵੱਖ ਦੱਖਣ ਏਸ਼ੀਅਨ ਭਾਸ਼ਾਵਾਂ, ਸਾਹਿਤ, ਸੱਭਿਆਚਾਰ, ਅਰਥ ਸ਼ਾਸਤਰ ਤੇ ਸਮਾਜਿਕ ਵਿਸ਼ਿਆਂ ਨਾਲ ਸੰਬੰਧਿਤ ਖੋਜਾਂ ਲਈ ਮਸ਼ਹੂਰ ਫੁਲਫਸਨ ਕਾਲਜ ਵੱਲੋਂ ਸਿੱਖ ਧਰਮ ਅਤੇ ਪੰਜਾਬ ਨਾਲ ਸੰਬੰਧਿਤ ਖੋਜਾਂ ਦੀ ਲੋੜ ਨੂੰ ਮਾਨਤਾ ਮਿਲਣੀ ਆਪਣੇ ਆਪ ਦੇ ਵਿੱਚ ਹੀ ਇੱਕ ਮਹੱਤਵਪੂਰਨ ਤੇ ਇਤਿਹਾਸਕ ਪਹਿਲੂ ਹੈ। ਸ਼੍ਰੀ guru singh sabha southall ਦੇ ਪ੍ਰਧਾਨ ਹਿੰਮਤ ਸਿੰਘ ਸੋਹੀ ਨੇ ਕਿਹਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਜੂਨੀਅਰ ਰਿਸਰਚ ਫੈਲੋਸ਼ਿਪ ਨੂੰ ਮੁੱਢਲੇ 3 ਸਾਲਾਂ ਲਈ ਸ਼ੁਰੂ ਕਰਨ ਵਾਸਤੇ ਕੁੱਲ 1,80,000 ਪਾਉਂਡ ਵਿੱਚੋਂ ਸਭ ਤੋਂ ਵੱਧ ਲਗਭਗ 1,40,000 ਪਾਉਂਡ ਦਾ ਯੋਗਦਾਨ ਇਕੱਲਿਆਂ ਸ਼੍ਰੀ guru singh sabha southall ਦੀ ਸੰਗਤ ਨੇ ਪਾਇਆ। ਰੋਜ਼ਾਨਾ ਅਜੀਤ ਦੇ ਲੰਡਨ ਤੋਂ ਪੱਤਰਕਾਰ ਮਨਪ੍ਰੀਤ ਸਿੰਘ ਬਦਨੀ ਕਲਾ ਦੀ ਜਿਹੜੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਇਸ ਸਭਾ ਦੇ ਮੈਂਬਰਾਂ ਨੇ ਕਿਹਾ ਕਿ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਸਿੰਘ ਸਭਾ ਦੇ ਮੀਤ ਪ੍ਰਧਾਨ ਕੁਲਵੰਤ ਸਿੰਘ ਭਿੰਡਰ ਨੇ ਕਿਹਾ ਕਿ ਸਿੱਖਿਆ ਮੁੱਢ ਤੋਂ ਹੀ ਸਿੰਘ ਸਭਾ ਦਾ ਲਹਿਰ ਦਾ ਆਧਾਰ ਰਹੀ ਹੈ। ਸ਼੍ਰੀ guru singh sabha southall ਦੇ ਜਨਰਲ ਸਕੱਤਰ harmeet singh gill ਨੇ ਵਿੱਦਿਅਕ ਯਤਨਾਂ ਰਾਹੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦੇ ਸਿੰਘ ਸਭਾ ਵੱਲੋਂ ਕੀਤੇ ਜਾਂਦੇ ਕਾਰਜਾਂ ਤੇ ਚਾਨਣਾ ਪਾਉਂਦਿਆਂ ਭਵਿੱਖ ਵਿੱਚ ਵਧੇਰੇ ਸਰਗਰਮ ਰੂਪ ਵਿੱਚ ਤਤਪਰ ਹੋਣ ਦਾ ਵੀ ਵਾਅਦਾ ਕੀਤਾ ਹੈ। ਵੁਲਫਸਨ ਕਾਲਜ ਦੇ ਵਿਕਾਸ ਡਾਇਰੈਕਟਰ ਤੇ governor body fellow doctor Hugh David ਨੇ ਸਿੰਘ ਸਭਾ southall ਵੱਲੋਂ ਫੈਲੋਸ਼ਿਪ ਵਿੱਚ ਅਹਿਮ ਸਹਾਇਤਾ ਲਈ ਧੰਨਵਾਦ ਕਰਦਿਆਂ ਆਖਿਆ ਕਿ ਇਹ ਪਰਉਪਕਾਰੀ ਉਪਰਾਲਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਅਤੇ ਪਰੰਪਰਾਵਾਂ ਦੀ ਅਕਾਦਮਿਕ ਖੋਜ ਅਤੇ ਸੰਭਾਲ ਵਿੱਚ ਮਹੱਤਵਪੂਰਨ ਯੋਗਦਾਨ ਸਾਬਤ ਹੋਵੇਗਾ। ਇੱਥੇ ਦੱਸਣਯੋਗ ਹੈ ਕਿ ਸ਼੍ਰੀ guru singh sabha southall ਸਾਲ 1960 ਵਿੱਚ ਸਥਾਪਿਤ ਕੀਤੀ ਗਈ ਸੀ, ਜੋ ਇੰਗਲੈਂਡ ਅਤੇ ਵੇਲਜ਼ ਵਿੱਚ ਇੱਕ ਰਜਿਸਟਰਡ ਚੈਰਿਟੀ ਹੈ।
ਇਹ ਸਿੱਖ ਸੰਸਥਾ ਭਾਰਤ ਤੋਂ ਬਾਹਰ ਸਭ ਤੋਂ ਵੱਡੀਆਂ ਸਿੱਖ ਸੰਸਥਾਵਾਂ ਵਿੱਚੋਂ ਇੱਕ ਹੈ। ਸ਼੍ਰੀ guru singh sabha southall ਦੇ ਮਿਸ਼ਨ ਵਿੱਚ ਸਿੱਖ ਪਰੰਪਰਾਵਾਂ ਤੇ ਕਦਰਾਂ ਕੀਮਤਾਂ ਨੂੰ ਪ੍ਰਫੁੱਲਤ ਕਰਨ ਦੇ ਨਾਲ ਸਿੱਖ ਭਾਈਚਾਰੇ ਦੀ ਭਲਾਈ, ਆਰਥਿਕ ਵਿਕਾਸ ਅਤੇ ਵਿੱਦਿਅਕ ਤਰੱਕੀ ਨੂੰ ਉਤਸ਼ਾਹਿਤ ਕਰਨਾ ਮੁੱਖ ਤੌਰ ਤੇ ਸ਼ਾਮਲ ਹੈ। ਤੇ ਇਸ ਫੈਸਲੇ ਨੂੰ ਲੈ ਕੇ ਦੁਨੀਆ ਭਰ ਵਿੱਚ ਵਸਦੇ ਜਿਹੜਾ ਸਿੱਖ ਭਾਈਚਾਰਾ ਉਸ ਫੈਸਲੇ ਦੀ ਸ਼ਲਾਘਾ ਕਰ ਰਹੇ ਨੇ, ਕਿਉਂਕਿ ਜਿਹੜੀ ਵਿਸ਼ਵ ਦੀ ਪ੍ਰਸਿੱਧ ਯੂਨੀਵਰਸਿਟੀ ਆ ਆਕਸਫੋਰਡ, ਉਹਨਾਂ ਵੱਲੋਂ ਹੀ ਗੁਰੂ ਨਾਨਕ ਜੂਨੀਅਰ ਰਿਸਰਚ ਫੈਲੋਸ਼ਿਪ ਦੀ ਸਥਾਪਨਾ ਦਾ ਇਤਿਹਾਸਕ ਐਲਾਨ ਕੀਤਾ। ਔਰ ਇਹਦੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਸਾਊਥ ਹਾਲ ਦੀ ਸ਼੍ਰੀ guru singh sabha, ਇਹਨਾਂ ਦਾ ਸਭ ਤੋਂ ਵੱਡਾ ਮਹੱਤਵਪੂਰਨ ਇਸ ਜੂਨੀਅਰ ਰਿਸਰਚ ਫੈਲੋਸ਼ਿਪ ਵਾਸਤੇ ਕਰੀਬ 1,80,000 ਪਾਉਂਡ ਇਕੱਠੇ ਕੀਤੇ ਗਏ ਨੇ। ਉਹਦੇ ਚੋਂ ਕੱਲਿਆਂ ਜਿਹੜੀ ਸ਼੍ਰੀ guru singh sabha southall ਆ, ਉਹਨਾਂ ਨੇ 1,80,000 ਪਾਉਂਡ ਦੇ ਵਿੱਚੋਂ ਉੱਥੋਂ ਦੀ ਸੰਗਤ ਨੇ ਕੱਲਿਆਂ ਹੀ 1,40,000 ਪਾਉਂਡ ਇਕੱਠਾ ਕਰਕੇ ਇਸ ਜੂਨੀਅਰ ਰਿਸਰਚ ਫੈਲੋਸ਼ਿਪ ਵਾਸਤੇ ਮਦਦ ਦਾ ਐਲਾਨ ਕੀਤਾ, ਜਿਸ ਦਾ ਸਵਾਗਤ ਆਕਸਫੋਰਡ ਯੂਨੀਵਰਸਿਟੀ ਨੇ ਵੀ ਕੀਤਾ। ਔਰ ਜਿਸ ਕਾਲਜ ਦੇ ਵਿੱਚ ਇਹ ਜੂਨੀਅਰ ਫੈਲੋਸ਼ਿਪ ਸ਼ੁਰੂ ਹੋਏਗੀ, ਉਸ ਕਾਲਜ ਦੇ ਜਿਹੜੇ ਵਿਕਾਸ ਡਾਇਰੈਕਟਰ ਨੇ, ਵੁਲਫਸਨ ਕਾਲਜ ਆ ਉੱਥੋਂ ਦਾ, ਉੱਥੋਂ ਦੇ ਜਿਹੜੇ ਵਿਕਾਸ ਡਾਇਰੈਕਟਰ ਤੇ ਗਵਰਨਰ ਬਾਡੀ ਮੈਂਬਰ ਨੇ ਡਾਕਟਰ ਹਿਊ ਡੇਵਿਡ ਨੇ singh sabha southall ਦਾ ਵੀ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਫੈਲੋਸ਼ਿਪ ਵਿੱਚ ਅਹਿਮ ਸਹਾਇਤਾ ਲਈ ਹਮੇਸ਼ਾ ਜਿਹੜਾ ਇਹ ਕਾਲਜ ਆ ਇਸ ਸਭਾ ਦਾ ਰਿਣੀ ਰਹੇਗਾ। ਔਰ ਇਹ ਮਾਣ ਵਾਲੀ ਗੱਲ ਹੈ ਕਿ ਦੁਨੀਆ ਭਰ ਦੀ ਨਾਮੀ ਯੂਨੀਵਰਸਿਟੀ ਆਕਸਫੋਰਡ ਵਿੱਚ ਸਿੱਖਾਂ ਦੇ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦੇ ਉਪਦੇਸ਼, ਉਹਨਾਂ ਨੂੰ ਲੈ ਕੇ ਇਸ ਯੂਨੀਵਰਸਿਟੀ ਨੇ ਜੂਨੀਅਰ ਰਿਸਰਚ ਫੈਲੋਸ਼ਿਪ ਸ਼ੁਰੂ ਕਰਨ ਦਾ ਇਤਿਹਾਸਕ ਐਲਾਨ ਕੀਤਾ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।